Jalandhar West ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ, ਤਾਂ ਅੱਜ 15 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਕਿ Jalandhar West ਦੇ ਲੋਕ ਨੇ ਉਹ ਤੈਅ ਕਰਨਗੇ ਤੇ 181 ਬੂਥ ਬਣਾਏ ਗਏ ਨੇ। ਕਰੀਬ 1,71,000 ਦੇ ਕਰੀਬ Jalandhar West ਦੇ ਵਿੱਚ ਵੋਟ ਹੈ। ਤਾਂ ਮੇਰੇ ਨਾਲ ਕੁਝ ਮਹਿਲਾਵਾਂ ਮੌਜੂਦ ਨੇ, ਵੋਟ ਕਾਸਟ ਕਰਕੇ ਆਈਆਂ ਨੇ, ਤਾਂ ਅੰਦਰੋਂ ਬੂਟੇ ਮਿਲੇ ਨੇ, ਗੱਲਬਾਤ ਕਰ ਲਿਆ। ਆਂਟੀ ਜੀ, ਕਿਵੇਂ ਦੇਖਦੇ ਹੋ, 40 ਦਿਨਾਂ ਬਾਅਦ ਇੱਕ ਵਾਰ ਫਿਰ ਤੋਂ ਵੋਟਾਂ ਆ ਗਈਆਂ, ਕਿ ਲੱਗਦਾ ਕਿ ਦੁਬਾਰਾ ਫਿਰ ਬੋਝ ਪੈ ਗਿਆ?
ਹਾਂ, ਉਹ ਤਾਂ ਹੈਗਾ ਹੀ ਹੈ, ਉਹ ਤਾਂ ਹੈਗਾ ਹੀ ਹੈ, ਦੁਬਾਰਾ ਪੈ ਗਿਆ ਕਿਉਂਕਿ ਕੰਮ ਠੀਕ ਨਹੀਂ ਹੋਇਆ, ਉਹਦੇ ਕਰਕੇ ਦੁਬਾਰਾ ਪਿਆ ਹੋਣਾ ਨਾ।
ਹੁਣ ਇਸ ਵਾਰ ਕੀ ਮੁੱਦੇ ਜ਼ਿਹਨ ਦੇ ਵਿੱਚ ਰੱਖ ਕੇ ਵੋਟ ਪਾਈ ਹੈ?
ਮੇਰੇ ਮੁੱਦਾ ਇਹ ਜ਼ਿਹਨ 'ਚ ਹੈ ਕਿ ਸਾਡੇ ਜਿਹੜੇ ਮੁਹੱਲੇ 'ਚ ਬਹੁਤ ਗੰਦਗੀ ਹੁੰਦੀ ਹੈ, ਉਹ ਸਫਾਈ ਹੋਣੀ ਚਾਹੀਦੀ ਹੈ। ਇਹੀ ਸਾਡੀ ਹੈ, ਇਹੀ ਸਾਨੂੰ ਸਫਾਈ ਹੋਣੀ ਚਾਹੀਦੀ ਹੈ। ਬਹੁਤ ਗੰਦ ਹੁੰਦਾ, ਸਫਾਈ ਵਾਲੇ ਨਹੀਂ ਪੂਰੀ ਅੱਛੀ ਤਰ੍ਹਾਂ ਸਫਾਈ ਹੁੰਦੀ ਔਰ ਸੀਵਰੇਜ ਭਰੇ ਰਹਿੰਦੇ ਆ, ਜਿੱਧਰ ਸਾਨੂੰ ਬਾਹਰ ਨਿਕਲਣ ਲਈ, ਆਉਣ ਜਾਣ ਲਈ ਬੜੀ ਪ੍ਰੋਬਲਮ ਹੁੰਦੀ। ਇਹ ਸਫਾਈ ਹੋਣੀ ਚਾਹੀਦੀ ਹੈ।
ਹੋਰ ਇਸ ਤੋਂ ਇਲਾਵਾ ਕੀ ਸਮੱਸਿਆਵਾਂ ਨੇ ਵੈਸਟ ਦੇ ਵਿੱਚ?
ਹੋਰ ਤਾਂ ਮੈਨੂੰ ਨਹੀਂ ਲੱਗਦਾ, ਹੋਰ ਤਾਂ ਸਭ ਠੀਕ ਚੱਲ ਰਿਹਾ, ਅੱਛਾ ਹੈ।
ਵੋਟ ਕਾਸਟ ਕਰਕੇ ਆਏ ਹੋ, ਬੂਟੇ ਮਿਲੇ, ਅੱਜ ਪਹਿਲੀ ਵਾਰੀ ਬੂਟੇ ਮਿਲੇ ਨੇ ਜਾਂ ਅੱਗੇ ਵੀ ਮਿਲੇ ਨੇ ਕਦੀ?
ਨਹੀਂ, ਅੱਗੇ ਅੱਗੇ ਕਦੀ ਨਹੀਂ ਮਿਲੇ, ਐਤਕੀ ਮਿਲੇ ਆ। ਅਸੀਂ ਘਰ ਜਾਵਾਂਗੇ, ਇਹਨੂੰ ਲਗਾਵਾਂਗੇ ਤਾਂ ਕਿ ਹਰਿਆਲੀ ਬਣੀ ਰਵੇ ਔਰ ਅੱਛਾ ਰਹੇ।
ਕੀ ਲੱਗਦਾ ਜਿਸ ਤਰੀਕੇ ਨਾਲ ਵਾਤਾਵਰਨ ਦੇਖਣ ਨੂੰ ਮਿਲਦਾ, ਤਾਪਮਾਨ 'ਚ ਕਾਫੀ ਜ਼ਿਆਦਾ
ਹਾਂ, ਗਰਮੀ ਹੈ ਜਾਂ
ਵੱਧ ਦੇਖਣ ਨੂੰ ਮਿਲਿਆ ਸੀ, ਲੱਗਦਾ ਬੂਟੇ ਲੱਗਣੇ ਚਾਹੀਦੇ ਨੇ ਇਸ ਦੇ ਨਾਲ?
ਹਾਂ, ਬਿਲਕੁਲ ਲੱਗਣੀ ਚਾਹੀਦੀ ਹੈ ਤਾਂ ਕਿ ਹਰਿਆਲੀ ਬਣੀ ਰਹੇ ਔਰ ਅੱਛਾ ਮਾਹੌਲ ਰਹੇ।
ਤਾਂ ਆਂਟੀ, ਤੁਸੀਂ ਕਿਵੇਂ ਦੇਖਦੇ ਹੋ ਜੀ, ਵੋਟ ਕਾਸਟ ਕਰਕੇ ਆਏ ਹੋ, ਜ਼ਿਹਨ ਦੇ ਵਿੱਚ ਕਿਹੜੇ ਮੁੱਦੇ ਸੀਗੇ?
ਇਹ ਤਾਂ ਹੁਣ ਸਾਨੂੰ ਦੇਖੋ ਜੀ,
ਅੱਛਾ, ਅਸੀਂ ਦੇਖ ਰਹੇ ਹਾਂ ਬਜ਼ੁਰਗ ਤਾਂ ਇੱਥੇ ਨਜ਼ਰ ਆ ਰਹੇ ਨੇ, ਚਾਹੇ ਮੇਲ ਨੇ ਚਾਹੇ ਫੀਮੇਲ ਨੇ, ਪਰ ਨੌਜਵਾਨ ਬਹੁਤ ਘੱਟ ਨਜ਼ਰ ਆ ਰਹੇ ਨੇ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਹੁਣ ਉਹਨਾਂ ਦੀ ਆਪਣੀ ਸੋਚ ਹੈ ਨਾ, ਉਹਨਾਂ ਦੀ ਆਪਣੀ ਸੋਚ ਹੈ। ਬਾਕੀ
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਵੋਟ ਪਾਉਣੀ ਚਾਹੀਦੀ ਹੈ ਜਾਂ ਫਿਰ ਕਿਵੇਂ?
ਨਹੀਂ, ਜ਼ਰੂਰ ਵੋਟ ਆਪਣੀ ਗਵਾਉਣੀ ਨਹੀਂ ਚਾਹੀਦੀ, ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਅੱਜ ਬੂਟੇ ਹੱਥ ਵਿੱਚ ਫੜੇ ਹੋਏ ਨੇ, ਵੋਟ ਕਾਸਟ ਕਰਕੇ ਆਏ ਹੋ, ਬੂਟੇ ਮਿਲੇ, ਹੁਣ ਘਰ ਜਾ ਕੇ ਲਗਾਓਗੇ ਇਸ ਨੂੰ?
ਜ਼ਰੂਰ, ਪੱਕਾ ਜੀ, ਪੱਕਾ ਲਵਾਵਾਂਗੇ।
ਤਾਂ ਸਾਂਭ ਸੰਭਾਲ ਵੀ ਰੱਖੋਗੇ ਇਸ ਦੀ?
ਹੈਂ?
ਸਾਂਭ ਸੰਭਾਲ ਵੀ ਰੱਖੋਗੇ ਇਸ ਦੀ?
ਹਾਂਜੀ ਹਾਂਜੀ ਹਾਂਜੀ, ਮਾਲੀ ਨੂੰ ਖਾਸ ਕਵਾਂਗੇ ਕਿ ਇਹਦੀ ਦੇਖਭਾਲ ਕਰਨੀ ਹੈਗੀ ਹੈ, ਤੂੰ ਹਰਿਆਲੀ ਲਿਆਉਣੀ ਲਿਆਉਣੀ ਹੈ ਪਾਰਕ ਵਿੱਚ।
ਬਿਲਕੁਲ। ਅੱਛਾ, ਮੁੱਦੇ ਕੀ ਸੀਗੇ ਆਂਟੀ ਇਸ ਵਾਰ, ਕੀ ਲੱਗਦਾ ਇਸ ਵਾਰ ਕਿਹੜੇ ਮੁੱਦੇ ਅਹਿਮ ਰੱਖ ਕੇ ਤੁਸੀਂ ਸੋਚ ਕੇ ਵੋਟ ਪਾਈ ਹੈ?
ਦੇਖੋ ਜੀ, ਇੱਕ ਤਾਂ ਗੰਦ ਬਹੁਤ ਪੈਂਦਾ, ਸੀਵਰੇਜ ਸਾਰੇ ਰੁਕੇ ਰਹਿੰਦੇ ਹੈ। ਜਿਹੜੇ ਕੂੜੇ ਦੇ ਵਾਲੇ ਕਰਮਚਾਰੀ ਹੈ, ਉਹ 2 ਦਿਨ ਛੱਡ ਕੇ ਇੱਕ ਦਿਨ ਆਉਂਦੇ ਹੈਗੇ ਹੈ ਔਰ ਕੂੜਾ ਵੀ ਬੜੀ ਮੁਸ਼ਕਿਲ ਨਾਲ ਚੱਕਦੇ ਹੈਗੇ ਹੈ। ਉਹ ਅਸੀਂ ਕਹਿੰਦੇ ਹਾਂ ਕਿ ਸਾਫ਼ ਸਫਾਈ ਰਵੇ ਤਾਂ ਕਿ ਗੰਦਗੀ ਨਾ ਫੈਲੇ।
ਬੇਸਿਕ ਸਮੱਸਿਆਵਾਂ ਬਹੁਤ ਨੇ ਹੈ, ਬੇਸਿਕ ਸਮੱਸਿਆਵਾਂ ਬਹੁਤ ਨੇ ਜਿਸ ਦਾ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਨਹੀਂ ਨਹੀਂ।
ਤਾਂ ਬਿਲਕੁਲ ਬੇਸਿਕ ਸਮੱਸਿਆਵਾਂ ਬਹੁਤ ਨੇ ਜਿਸ ਦਾ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ Jalandhar West ਦੇ ਵਿੱਚ ਮੌਜੂਦ ਆ, ਜਿਮਨੀ ਚੋਣਾਂ ਹੋ ਰਹੀਆਂ ਨੇ, ਤਾਂ 15 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ Jalandhar West ਦੇ ਲੋਕ ਤੈਅ ਕਰਨਗੇ। ਤਾਂ ਮੁੱਖ ਮੁਕਾਬਲਾ ਜਿਹੜਾ ਉਹ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਜਪਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸ਼ੀਤਲ ਅੰਗੁਰਾਲ ਜੋ ਪਹਿਲਾਂ ਆਪ ਦੇ ਵਿਧਾਇਕ ਸਨ, ਉਹਨਾਂ ਦੇ ਅਸਤੀਫੇ ਤੋਂ ਬਾਅਦ ਜਲੰਧਰ ਵਾਸੀਆਂ ਦੇ ਇੱਕ ਵਾਰ ਫਿਰ ਤੋਂ ਬੜਾ ਬੋਝ ਹੈ ਉਹ ਪੈਂਦਾ ਹੋਇਆ ਨਜ਼ਰ ਆਇਆ ਹੈ। ਤਾਂ ਹੁਣ ਇਸ ਵਾਰ ਭਾਜਪਾ ਨੇ ਵੱਡਾ ਦਾਅ ਖੇਡਿਆ ਉਹਨਾਂ ਤੇ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਤੇ ਦਾਅ ਖੇਡਿਆ, ਤਾਂ ਕਾਂਗਰਸ ਨੇ ਸੁਰਜੀਤ ਕੌਰ ਤੇ ਆਪਣੇ ਜਿਹੜਾ ਕਿ ਦਾਅ ਖੇਡਿਆ। ਦੂਜੇ ਪਾਸੇ ਬਸਪਾ ਅਤੇ ਅਕਾਲੀ ਦਲ ਦੇ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਵੇਗਾ 13 ਤਰੀਕ ਨੂੰ ਇਸ ਦਾ ਜਿਹੜਾ ਕਿ ਰਿਜ਼ਲਟ ਉਹ ਅੱਜ ਆ ਜਾਵੇਗਾ, ਤਾਂ 15 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅੱਜ Jalandhar West ਦੇ ਲੋਕ ਤੈਅ ਕਰਨਗੇ। ਤਾਂ 13 ਤਰੀਕ ਨੂੰ ਦੇਖਣਾ ਹੋਵੇਗਾ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਜਿੱਤਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਮਨੀਸ਼ ਨਾਲ ਹਿੰਮਤ ਸਿੰਘ ਦੀਪਾਲ, dainiksavera, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।